ਮੋਹਾਲੀ ਦੇ ਜ਼ੀਰਕਪੁਰ ਦੇ ਵਿੱਚ ਦਿਨ ਦਿਹਾੜੇ ਸਨੈਚਿੰਗ ਹੋਈ ਹੈ। ਬਾਈਕ ਸਵਾਰ ਸਨੈਚਰਾਂ ਨੇ ਦੱਸਿਆ ਕਿ ਸੋਨੇ ਦੀ ਚੇਨ ਝਪਟੀ ਹੈ। ਮਹਿਲਾ ਸਕੂਟੀ ਸਵਾਰ ਦੇ ਪਿੱਛੇ ਬੈਠੀ ਹੋਈ ਸੀ, ਜਿਸ ਦੀ 2 ਤੋਲੇ ਦੀ ਸੋਨੇ ਦੀ ਚੇਨ ਦੱਸੀ ਜਾ ਰਹੀ ਹੈ, ਜਿਸ ਨੂੰ ਝਪਟ ਲਿਆ ਗਿਆ। ਚੱਲਦੀ ਬਾਈਕ ਤੇ ਹੀ ਦੱਸਦੇ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਨੈਚਿੰਗ ਕਰਕੇ ਚੰਡੀਗੜ੍ਹ ਦੇ ਵਾਲੇ ਜਿਹੜੇ ਬਦਮਾਸ਼ ਨੇ ਫਰਾਰ ਹੋਏ ਨੇ। ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਔਰ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਚੱਲਦੀ ਸਕੂਟੀ ਤੇ ਇਹ ਮਹਿਲਾ ਜੋ ਪਿੱਛੇ ਵਾਲੇ ਪਾਸੇ ਬੈਠੀ ਹੋਈ ਹੈ, ਇਸ ਦੀ ਸੋਨੇ ਦੀ ਚੇਨ ਝਪਟੀ ਗਈ ਹੈ। ਬਹੁਤ ਹੀ ਆਸਾਨੀ ਦੇ ਨਾਲ ਇਹਨਾਂ ਝਪਟਮਾਰਾਂ ਨੇ ਸੋਨੇ ਦੀ ਚੇਨ ਝਪਟੀ ਅਤੇ ਅੱਗੇ ਵੱਲ ਫਰਾਰ ਹੋਏ ਨੇ। ਬਦਮਾਸ਼ ਜ਼ੀਰਕਪੁਰ ਤੋਂ ਚੰਡੀਗੜ੍ਹ ਵਾਲੇ ਪਾਸੇ ਆਏ ਨੇ। ਹਾਲਾਂਕਿ ਇਹਨਾਂ ਨੂੰ ਦਬੋਚਣਾ ਆਸਾਨ ਹੋ ਸਕਦਾ ਹੈ ਪੁਲਿਸ ਦੇ ਲਈ, ਕਿਉਂਕਿ ਥਾਂ ਥਾਂ ਤੇ ਸੀਸੀਟੀਵੀ ਕੈਮਰਾਜ਼ ਜਿਹੜੇ ਨੇ ਉਹ ਚੰਡੀਗੜ੍ਹ ਦੇ ਵਿੱਚ ਲੱਗੇ ਹੋਏ ਨੇ ਔਰ ਵੇਖਣਾ ਹੋਏਗਾ ਕਦੋਂ ਤੱਕ ਇਹਨਾਂ ਨੂੰ ਜਿਹੜਾ ਹੈ ਪੁਲਿਸ ਦਬੋਚਦੀ ਹੈ, ਕਿਉਂਕਿ ਸ਼ਰੇਆਮ ਇਹਨਾਂ ਨੇ ਦਿਨ ਦਿਹਾੜੇ ਇਹ ਮਹਿਲਾ ਤੋਂ ਸੋਨੇ ਦੀ ਚੇਨ ਝਪਟੀ ਹੈ। ਤਾਂ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਔਰ ਲਗਾਤਾਰ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਬਦਮਾਸ਼ ਬਿਨਾਂ ਕਿਸੇ ਖੌਫ ਤੋਂ ਇਹ ਝਪਟਮਾਰੀ ਕਰਦੇ ਹੋਏ ਨਜ਼ਰ ਆਉਂਦੇ ਨੇ। ਇਹ ਵੀ ਦੇਖਿਆ ਜਾ ਸਕਦਾ ਹੈ ਇਹਨਾਂ ਤਸਵੀਰਾਂ ਦੇ ਵਿੱਚ ਕਿ ਇਹਨਾਂ ਨੇ ਮੂੰਹ ਵੀ ਨਹੀਂ ਢੱਕੇ ਨੇ। ਇਹਨਾਂ ਦੋਵਾਂ ਬਦਮਾਸ਼ਾਂ ਨੇ, ਦੋਵਾਂ ਚੋਰਾਂ ਨੇ, ਝਪਟਮਾਰਾਂ ਨੇ ਔਰ ਸ਼ਰੇਆਮ ਇਹਨਾਂ ਦੇ ਵੱਲੋਂ ਜਿਹੜਾ ਹੈ ਇਹ ਝਪਟਮਾਰੀ ਕੀਤੀ ਗਈ ਹੈ। ਔਰ ਇੱਕ ਜਿਹੜਾ ਪਿੱਛੇ ਬੈਠਾ ਹੈ, ਇਸਨੇ ਬੈਗ ਪਾਇਆ ਹੋਇਆ। ਅੱਗੇ ਵਾਲੇ ਪਾਸੇ ਜੋ ਬੈਠਾ ਸ਼ਖਸ ਉਹ ਬਾਈਕ ਚਲਾ ਰਿਹਾ ਹੈ। ਪਿੱਛੇ ਵਾਲੇ ਬੈਠੇ ਹੋਏ ਨੌਜਵਾਨ ਨੇ ਹੀ ਇਹ ਝਪਟਮਾਰੀ ਕੀਤੀ ਹੈ। ਮੋਹਾਲੀ ਦੇ ਜ਼ੀਰਕਪੁਰ ਦੇ ਵਿੱਚ ਦਿਨ ਦਿਹਾੜੇ ਸਨੈਚਿੰਗ ਹੋਈ ਹੈ। ਬਾਈਕ ਸਵਾਰ ਸਨੈਚਰਾਂ ਨੇ ਦੱਸਿਆ ਕਿ ਸੋਨੇ ਦੀ ਚੇਨ ਝਪਟੀ ਹੈ। ਮਹਿਲਾ ਸਕੂਟੀ ਸਵਾਰ ਦੇ ਪਿੱਛੇ ਬੈਠੀ ਹੋਈ ਸੀ, ਜਿਸ ਦੀ 2 ਤੋਲੇ ਦੀ ਸੋਨੇ ਦੀ ਚੇਨ ਦੱਸੀ ਜਾ ਰਹੀ ਹੈ, ਜਿਸ ਨੂੰ ਝਪਟ ਲਿਆ ਗਿਆ। ਚੱਲਦੀ ਬਾਈਕ ਤੇ ਹੀ ਦੱਸਦੇ ਕਿ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਸਨੈਚਿੰਗ ਕਰਕੇ ਚੰਡੀਗੜ੍ਹ ਦੇ ਵਾਲੇ ਜਿਹੜੇ ਬਦਮਾਸ਼ ਨੇ ਫਰਾਰ ਹੋਏ ਨੇ। ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ ਔਰ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਚੱਲਦੀ ਸਕੂਟੀ ਤੇ ਇਹ ਮਹਿਲਾ ਜੋ ਪਿੱਛੇ ਵਾਲੇ ਪਾਸੇ ਬੈਠੀ ਹੋਈ ਹੈ, ਇਸ ਦੀ ਸੋਨੇ ਦੀ ਚੇਨ ਝਪਟੀ ਗਈ ਹੈ। ਬਹੁਤ ਹੀ ਆਸਾਨੀ ਦੇ ਨਾਲ ਇਹਨਾਂ ਝਪਟਮਾਰਾਂ ਨੇ ਸੋਨੇ ਦੀ ਚੇਨ ਝਪਟੀ ਅਤੇ ਅੱਗੇ ਵੱਲ ਫਰਾਰ ਹੋਏ ਨੇ। ਬਦਮਾਸ਼ ਜ਼ੀਰਕਪੁਰ ਤੋਂ ਚੰਡੀਗੜ੍ਹ ਵਾਲੇ ਪਾਸੇ ਆਏ ਨੇ। ਹਾਲਾਂਕਿ ਇਹਨਾਂ ਨੂੰ ਦਬੋਚਣਾ ਆਸਾਨ ਹੋ ਸਕਦਾ ਹੈ ਪੁਲਿਸ ਦੇ ਲਈ, ਕਿਉਂਕਿ ਥਾਂ ਥਾਂ ਤੇ ਸੀਸੀਟੀਵੀ ਕੈਮਰਾਜ਼ ਜਿਹੜੇ ਨੇ ਉਹ ਚੰਡੀਗੜ੍ਹ ਦੇ ਵਿੱਚ ਲੱਗੇ ਹੋਏ ਨੇ ਔਰ ਵੇਖਣਾ ਹੋਏਗਾ ਕਦੋਂ ਤੱਕ ਇਹਨਾਂ ਨੂੰ ਜਿਹੜਾ ਹੈ ਪੁਲਿਸ ਦਬੋਚਦੀ ਹੈ, ਕਿਉਂਕਿ ਸ਼ਰੇਆਮ ਇਹਨਾਂ ਨੇ ਦਿਨ ਦਿਹਾੜੇ ਇਹ ਮਹਿਲਾ ਤੋਂ ਸੋਨੇ ਦੀ ਚੇਨ ਝਪਟੀ ਹੈ। ਤਾਂ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਔਰ ਲਗਾਤਾਰ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਬਦਮਾਸ਼ ਬਿਨਾਂ ਕਿਸੇ ਖੌਫ ਤੋਂ ਇਹ ਝਪਟਮਾਰੀ ਕਰਦੇ ਹੋਏ ਨਜ਼ਰ ਆਉਂਦੇ ਨੇ। ਇਹ ਵੀ ਦੇਖਿਆ ਜਾ ਸਕਦਾ ਹੈ ਇਹਨਾਂ ਤਸਵੀਰਾਂ ਦੇ ਵਿੱਚ ਕਿ ਇਹਨਾਂ ਨੇ ਮੂੰਹ ਵੀ ਨਹੀਂ ਢੱਕੇ ਨੇ। ਇਹਨਾਂ ਦੋਵਾਂ ਬਦਮਾਸ਼ਾਂ ਨੇ, ਦੋਵਾਂ ਚੋਰਾਂ ਨੇ, ਝਪਟਮਾਰਾਂ ਨੇ ਔਰ ਸ਼ਰੇਆਮ ਇਹਨਾਂ ਦੇ ਵੱਲੋਂ ਜਿਹੜਾ ਹੈ ਇਹ ਝਪਟਮਾਰੀ ਕੀਤੀ ਗਈ ਹੈ। ਔਰ ਇੱਕ ਜਿਹੜਾ ਪਿੱਛੇ ਬੈਠਾ ਹੈ, ਇਸਨੇ ਬੈਗ ਪਾਇਆ ਹੋਇਆ। ਅੱਗੇ ਵਾਲੇ ਪਾਸੇ ਜੋ ਬੈਠਾ ਸ਼ਖਸ ਉਹ ਬਾਈਕ ਚਲਾ ਰਿਹਾ ਹੈ। ਪਿੱਛੇ ਵਾਲੇ ਬੈਠੇ ਹੋਏ ਨੌਜਵਾਨ ਨੇ ਹੀ ਇਹ ਝਪਟਮਾਰੀ ਕੀਤੀ ਹੈ।